Punjabi ਵਿੱਚ ਜੱਕਾ ਕਹਿੰਦੇ ਆ।
ਚੱਕਾ, ਜੱਕਾ ਨਹੀਂ, ਚੱਕਾ।
ਜੱਕਾ ਚੱਕਾ। ਹੁਣ ਚੈੱਕ ਕਰ ਲਓ, 15 ਨੰਬਰ ਹੈ ਇਹ ਪਰ ਲਿਖਿਆ 15 ਨੰਬਰ।
ਇਹ ਨਵਾਂ ਹੀ ਲੈ ਲਿਆਣ ਤੇ।
ਔਰ ਉਹਦੇ ਪਰ ਲਿਖਿਆ ਹੋਇਆ ਸੀਗਾ ਜੀ 15 14 ਨੰਬਰ ਹੈ ਹਨਾ। ਹੋ ਗਿਆ। ਅੱਜ ਮਿੱਤਰੋ ਆਪਾਂ ਜਿੰਮ ਨਹੀਂ ਗਏ ਹੈਗੇ ਤੇ ਹਾਲੇ ਤਾਂ ਤੁਸੀਂ ਮੇਰੀ ਆਵਾਜ਼ ਦੇ ਆਵਾਜ਼ ਵੀ ਇਦਾਂ ਨੇ। ਘੁੱਟ ਚਾਹ ਦਾ ਹਾਲੇ ਪੀਣਾ ਆਪਾਂ ਨੇ। ਆਪਣੀ ਸ਼ਾਪ ਤੇ ਪਹੁੰਚ ਗਏ ਸਿੱਧਾ ਹੀ। ਸ਼ਟਰ ਕਰਦੇ ਹਾਂ ਓਪਨ ਦੁਕਾਨ ਦਾ, ਕਾਫੀ ਪੀਣੇ ਬਣਾ ਕੇ ਵਧੀਆ ਜੀ, ਤੇ ਉਸ ਤੋਂ ਬਾਅਦ ਫਿਰ ਆਪਣੇ ਅੱਜ ਦੇ ਦਿਨ ਦੇ ਜਿਹੜੇ ਕੰਮ ਕਰਾਂ ਉਹ ਵੀ ਕਰਦੇ ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਠੰਡ ਦਾ ਮਿੱਤਰੋ ਮਾਹੌਲ ਹੈ ਤੇ ਸਾਡੇ ਬੰਦੇ ਉੱਤਰ ਉੱਤਰ ਕੇ ਆ ਰਹੇ ਆ। ਦੇਖੋ, ਗੁੱਡ ਮਾਰਨਿੰਗ ਹੋ ਗਈ। ਮੈਂ ਕਿਹਾ ਜਿੱਦਾਂ ਚਾਹ ਵਾਲੀ ਮਸ਼ੀਨ ਲਿਆਂਦੀ ਅਸੀਂ ਨਾ, ਚਾਹ ਸਾਡੀ ਬਾਹਰ ਤੇ ਨਹੀਂ ਹੁੰਦੀ, ਹੁਣ ਸਾਡੀ ਚਾਹ ਸਿੱਧੀ ਦੁਕਾਨ ਤੇ ਹੁੰਦੀ ਨਾ ਘਰੇ ਹੁੰਦੀ ਹੈ ਨਾ। ਉਹ ਤੇਰਾ ਭਲਾ ਹੋਇਆ ਦੇਖ ਨਾ ਆ ਕੁਸਾ ਵੇ। ਅੱਜ ਮਿੱਤਰੋ ਹਵਾ ਇੰਨੀ ਚੱਲਦੀ ਹੈ ਨਾ ਬਾਹਰ, ਮੈਂ ਕਹਿੰਦਾ ਛੱਡ ਗੱਲ ਦੋ। ਹਵਾ ਨੇ ਅੱਜ ਐਨ ਠੰਡ ਚੜਾਈ ਪਈ ਆ। ਹਵਾ ਵੀ ਅੱਜ ਪੱਛੋਂ ਚੱਲੇ, ਪੱਛੋਂ ਵੱਲ ਦੀ ਆ ਗਈ ਹਨੇਰੀ, ਬੱਦਲ ਸੌਣ ਦਾ ਗੜਕੇ ਨਹੀਂ ਗਾਣਾ ਸੀਗਾ, ਬਸ ਪੱਛੋਂ ਹਵਾ ਵਾਲੀ ਗੱਲਬਾਤ ਹੈ। ਲੈ ਵੀ ਹਰਮਨ ਸਿਆ, ਮਤਲਬ ਬਣਾ ਚਾਹ ਵਧੀਆ ਜੀ ਟੌਪ ਦੀ ਐਨ।
ਕਾਫੀ।
ਕਫੇ ਹਾਂ ਬਣਾ ਦੀ, ਲੁੰਗੋ ਬਣਾਈ ਲੁੰਗੋ ਹਨਾ। ਸਵੇਰ ਦਾ ਮਿੱਤਰੋ ਕਫੇ ਵੀ ਗੱਲ ਬਣਦੀ ਹੈ। ਜਿਨਸੈਂਗ ਤਾਂ ਫਿਰ ਦਿਨ ਦੇ ਵਿੱਚ ਮਾੜਾ ਮੋਟਾ ਗੱਡੀ ਨੂੰ ਗਾਹਾਂ ਰੋੜਾ ਪਈ ਜਾਵੇ ਤਾਂ ਬਣ ਜਾਂਦੀ ਗੱਲ, ਪਰ ਸਵੇਰ ਟਾਈਮ ਤਾਂ ਕਫੇ ਹੀ ਚਾਹੀਦੀ ਹੈ। ਕਫੇ ਮਸ਼ੀਨ ਹੋ ਰਹੀ ਹੈ ਗਰਮ ਆਪਣੀ। ਹੋਰ ਮੈਂ ਅੱਜ ਬੱਸ ਤੋਂ ਪੁਸਤਕ ਨਹੀਂ ਬਣੀ ਅੱਜ ਫਿਰ ਆਪਾਂ
ਅੱਜ ਵੇਨੇ ਆ ਜੀ, ਲਾ ਕੇ ਹਿਸਾਬ ਤਾਂ।
ਗੱਡੀ ਨੂੰ ਉੱਪਰ ਚੱਕਦੇ ਮਾੜਾ ਜਿਹਾ, ਇਹ ਇੱਥੇ ਕਈ ਵਾਰ ਨਾ ਨੀਚੇ ਆ ਜਾਂਦਾ ਕੰਮ ਇਹਦਾ। ਠੀਕ ਹੋ ਗਿਆ ਇਹ ਬਸ। ਹੁਣ ਬਾਕੀ ਕਰਦੇ ਮਿੱਤਰੋ ਆਪਣੇ ਕੰਮ ਕਾਜ ਦੇ, ਪਾਸਤੋ ਬਣਾਉਂਦੇ ਆ, ਆਟਾ ਗੁੰਨਦੇ ਆ, ਪੇੜੇ ਪੂੜੇ ਕਰਦੇ ਆ, ਹੋਰ ਦੇ ਸਮਾਨ ਕਿਹੜਾ ਆਉਣੇ ਵਾਲਾ ਹੈ। ਪਰ ਉਸ ਤੋਂ ਪਹਿਲਾਂ ਨਾ ਆਪਾਂ ਗੱਡੀ ਧਵਾ ਕੇ ਲਿਆਉਣਾ ਅੱਜ। ਗੱਡੀ ਦਾ ਹਾਲ ਮਿੱਤਰੋ ਬਹੁਤ ਮਾੜਾ ਕੁਛ ਹੈ ਨਾ ਹਰਮਨ ਆਪਣੀ ਦਾ।
ਹਾਂਜੀ ਹਾਂਜੀ।
ਸਹੀ ਪਿੱਛੇ ਨਾ ਇੱਕ ਦਿਨ ਮੀਂਹ ਪੈਂਦਾ ਰਹੀ ਹੈ, ਇੱਕ ਦਿਨ ਮੌਸਮ ਸਾਫ਼, ਇੱਕ ਦਿਨ ਮੀਂਹ, ਇੱਕ ਦਿਨ ਮੌਸਮ ਸਾਫ਼।
ਹਾਂ ਨਾ।
ਗੱਡੀ ਕਾਲੀ ਲੱਗਦੀ ਨਹੀਂ, ਕਾਲੀ ਗੱਡੀ ਹੈ, ਗੱਡੀ ਲੱਗਦੀ ਜਿੱਦਾਂ ਚਿਤਪਤੀ ਹੁੰਦੀ ਹੋਈ ਹੈ। ਹਾਂ, ਉਹ ਚੀਜ਼ ਨਹੀਂ ਬਣੀ ਹੈਗੀ। ਤੇ ਚਾਹ ਕਰੋ ਤੁਸੀਂ ਚੈੱਕ ਫਿਰ ਸਵੇਰੇ ਸਵੇਰੇ ਬਲੈਕ ਕਾਫੀ, ਜਿਹਨੂੰ ਪੀ ਕੇ ਕਹਿੰਦੇ ਅੱਖ ਖੜ ਜਾਂਦੀ ਆ ਤੇ ਸਰੀਰ ਦੇ ਵਿੱਚ ਕਹਿੰਦੇ ਪੂਰੀ ਐਨਰਜੀ ਆ ਜਾਂਦੀ ਆ ਤੇ ਕਾਲਰ ਖੜੇ ਹੋ ਜਾਂਦੇ ਆ, ਕਹਿੰਦੇ ਕਾਲਰ ਖੜੇ ਹੋ ਜਾਂਦੇ ਆ। ਕਹਿੰਦਾ ਬੰਦਾ ਕਹਿੰਦਾ ਵੀ ਹੁਣ ਕੀ ਕਰੀਏ, ਹੁਣ ਕੰਮ ਦੱਸੋ ਕੀ ਕਰੀਏ। ਐਦਾਂ ਬੰਦਾ ਵੀ ਸਰੀਰ ਕਰਦਾ ਚਾਹ ਦਾ ਘੁੱਟ ਪੀ ਕੇ। ਮਿੱਤਰੋ ਸਹੀ ਗੱਲ ਹੈ ਇਹ। ਜਿਹੜੇ ਬੰਦੇ ਨਾ ਆਪਣੇ ਬਲੈਕ ਕਾਫੀ ਦੇ ਸ਼ੌਕੀਨ ਹੈ ਉਹਨਾਂ ਨੂੰ ਪਤਾ ਹੋਊਗਾ ਵੀ ਬਾਕੀ ਤਾਂ ਕਹਿੰਦੇ ਬਾਈ ਉਂਝੋਂ ਗੱਲਾਂ ਮਾਰਦਾ ਬਾਈ, ਹਨਾ। ਉਂਝ ਨਹੀਂ ਬਾਈ ਗੱਲ ਕਰਦੇ ਹੈਗੇ, ਗੱਲ ਸੱਚੀ ਆ। ਬਲੈਕ ਕਾਫੀ ਬੰਦਾ ਕਹਿੰਦਾ ਕੀ ਕਰੀਏ, ਕੰਮ ਦੱਸੋ। ਹੁਣ ਆਪਾਂ ਸਭ ਤੋਂ ਪਹਿਲਾਂ ਆਪਣੀ ਕਾਰ ਗੱਡੀ ਧੋਣ ਜਾ ਰਹੇ ਹਾਂ। ਆਪਣੇ ਸ਼ਹਿਰ ਦੇ ਵਿੱਚ ਨਹੀਂ, ਆਪਣੇ ਸ਼ਹਿਰ ਦੇ ਵਿੱਚ ਤਾਂ ਬਹੁਤ ਉੱਥੇ ਲਾਈਨ ਲੱਗੀ ਹੋਈ ਸੀਗੀ। ਇੱਕ ਸਾਈਡ ਤੇ ਨਾ ਹੋਰ ਸ਼ਹਿਰ ਪੈਂਦਾ ਇਹਦਾ, ਚੇਜ਼ਾਨੋ ਪੈਂਦਾ। ਚੇਜ਼ਾਨੋ ਸਾਤੋਂ ਹੈਗਾ 6-7 ਕਿਲੋਮੀਟਰ ਦੂਰ ਹੈ। ਉੱਥੇ ਤੱਕ ਵੈਸੇ ਆਪਣੇ ਆਰਡਰ ਜਾਂਦੇ ਆ, ਆਪਣੇ ਗੇਟ ਦੇ ਵਿੱਚ ਹੈ ਸ਼ਹਿਰ ਉਹ। ਉੱਥੇ ਆਟੋ ਲਵਾਜੋ ਹੈ ਤੇ ਉੱਥੇ ਆਪਾਂ ਗੱਡੀ ਧਵਾ ਕੇ ਲੈ ਕੇ ਆਉਂਦੇ ਆ। ਮੰਨ ਲਓ ਬਿਲਕੁਲ ਐਨ ਦੂਜੇ ਸ਼ਹਿਰ ਦੇ ਵਿੱਚ ਹੈ ਇਹ।
ਆਪਾਂ ਵਾਲੇ ਸ਼ਹਿਰ ਤੋਂ ਬਾਹਰਲੇ ਪਾਸੇ ਹੀ ਆ। ਇਹ ਆਹ ਵਾਲੀ ਆਟੋ ਲਵਾਜੋ। ਚਲੋ ਜੀ, ਚਲੋ ਜੀ। ਆ ਦੇਖੋ, ਇੱਥੇ ਆ ਲਵਾਜੋ ਹੈ ਤੇ ਧੋਨੇ ਗੱਡੀ। ਆਪਾਂ ਗੱਡੀ ਇੱਥੇ ਲਾ ਦਿੰਦੇ, ਨਾਲੇ ਗੱਡੀ ਸਾਫ਼ ਸੁਥਰਾ ਕਰ ਦੇਣਗੇ ਮੁੰਡੇ। ਇਹਨਾਂ ਦੇ ਕੋਲ ਵੀ ਮਿੱਤਰੋ ਟਾਈਮ ਨਹੀਂ ਹੈਗਾ, ਕਹਿੰਦਾ ਘੱਟੋ ਘੱਟ ਘੱਟੋ ਘੱਟ ਕਹਿੰਦਾ 1 ਘੰਟਾ ਰੁਕਣਾ ਪੈਣਾ। ਤੇ 10 ਵੱਜ ਗਏ ਆ, 11 ਵਜੇ ਤੱਕ ਰੁਕਣ ਦਾ ਇੰਨਾ ਟਾਈਮ ਆਪਣੇ ਕੋਲ ਨਹੀਂ ਹੈਗਾ ਅੱਜ ਯਾਰ, ਕਿਉਂਕਿ ਨਾ ਧੁੱਪੇ ਮੌਸਮ ਅੱਜ ਵਧੀਆ ਨਿਕਲੇ ਆ ਨਾ, ਸਭ ਲੋਕ ਅੱਜੇ ਗੱਡੀਆਂ ਧਵਾ ਰਹੇ ਆ। ਆਪਣੇ ਸ਼ਹਿਰ ਦੇ ਵੀ ਆਪਾਂ ਛੱਡ ਕੇ ਆਟੋ ਲਵਾਜੋ ਇੱਥੇ ਆਏ ਤੇ ਇੱਥੇ ਵੀ ਹੁਣ 1 ਘੰਟਾ ਵੇਟ ਕਰਨੀ ਪੈਣੀ ਆ। ਤੇ ਆਪਾਂ ਚੱਲਦੇ ਹਾਂ, ਘੰਟਾ ਵੇਟ ਨਹੀਂ ਕਰਨੀ। ਹੋਰ ਦੇਖਾਂਗੇ ਆਟੋ ਲਵਾਜੋ ਗੱਡੀ, ਨਹੀਂ ਫਿਰ ਕੱਲ੍ਹ ਨੂੰ ਧਵਾ ਲਾਂਗੇ ਆਪਾਂ ਦੇਖ ਕੇ ਨਾ। ਹੁਣ ਆਪਾਂ ਇੱਕ ਹੋਰ ਆਟੋ ਲਵਾਜੋ ਤੇ ਆਏ ਆ। ਆ ਦੇਖੋ ਕਿੱਦਾਂ ਸ਼ਹਿਰ ਦੇ ਵਿੱਚ ਹੈ, ਬਿਲਕੁਲ ਐਨ ਅੰਦਰ ਵੜ ਕੇ ਜੇ ਆ। ਇਹ ਇੱਥੇ ਦੇਖਦੇ ਕਿਆ ਹਿਸਾਬ ਕਿਤਾਬ ਹੈ। ਗੱਡੀਆਂ ਇੱਥੇ ਵੀ ਖੜੀਆਂ ਮੂਹਰੇ ਤੇ ਬੰਦੇ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਹ ਵੀ ਆਟੋ ਲਵਾਜੋ ਹੀ ਹੈ ਮਿੱਤਰੋ, ਹੱਥ ਨਾਲ ਨਹੀਂ ਧੋਂਦੇ, ਮਸ਼ੀਨ ਕੇ ਧੋਂਦੇ ਆ। ਦੇਖੋ ਇੱਥੋਂ ਲਾਈਨ 'ਚ ਗੱਡੀਆਂ ਇੱਧਰ ਲੱਗੀਆਂ ਹੋਈਆਂ ਤੇ ਉਹ ਉੱਥੋਂ ਜਾ ਕੇ ਧੋ ਕੇ ਗੱਡੀ ਗਾਹਾਂ ਜਾਣੀ ਆ। ਆਪਾਂ ਨੇ ਗੱਡੀ ਦੇ ਵਿੱਚੇ ਬਹਿਣਾ ਜਦ ਤੱਕ ਆਪਾਂ ਉਹ ਤੱਕ ਛੱਡ ਗਈ ਗੱਡੀ, ਫੇਰ ਆਪਾਂ ਅੱਗੇ ਜਾ ਕੇ ਜਾਵਾਂਗੇ। ਫਾਈਨਲੀ ਆ ਗਈ ਮਿੱਤਰੋ ਆਪਣੀ ਗੱਡੀ ਦੀ ਵੀ ਵਾਰੀ ਧੋਣ ਦੀ। ਚਲੋ ਚੈੱਕ ਵੇ ਤਾਂ ਗੱਡੀ ਧੋ ਹੁੰਦੀ ਆ। ਕਰਤੀ ਫਾਈਨਲੀ ਮਿੱਤਰੋ ਆਪਣੀ ਗੱਡੀ ਸਾਫ਼ ਇਹਨਾਂ ਨੇ। ਤੇ ਹੁਣ ਬਾਈ ਕਹਿੰਦਾ ਵਿੱਚ ਮੈਂ ਸਿੱਟਦਾ ਪਰਫਿਊਮ, ਉਹ ਦੇਖੋ ਉਧਰ ਇਦਾਂ ਵਿੱਚ ਪਰਫਿਊਮ ਪਾ ਦੇਣਾ, ਫਿਰ ਪਰਫਿਊਮ ਦੀ ਸਮੈਲ ਬਹੁਤ ਟਾਈਮ ਤੱਕ ਰਹਿੰਦੀ ਆ। ਉਹਨੇ ਸਾਰੀ ਗੱਡੀ ਦੇ ਵਿੱਚ ਅੰਦਰ ਵੀ ਤੇ ਬੈਕ ਤੇ ਵੀ ਐਨ ਵਧੀਆ। Ecco, buon profumo. Ciao, grazie mille. ਲੋ ਬਈ, ਫਾਈਨਲੀ ਗੱਡੀ ਦੀ ਮਿੱਤਰੋ ਗੱਲ ਬਣ ਗਈ ਆ। ਗੱਡੀ ਧੋਤੀ ਇਹਨਾਂ ਨੇ ਆਪਣੀ 13 ਯੂਰੋ ਦੇ ਵਿੱਚ ਤੇ ਆਪਾਂ ਇਹਨੂੰ 15 ਦੇ ਦੇ, 2 ਰੁਪਏ ਚਾਹ ਪੀਣ ਜੋਗੇ ਦੇ ਦੇ, 20 ਦਿੱਤੇ ਸੀਗੇ ਆ ਪੈਸੇ ਮੋੜੀਆਂ ਵਿੱਚੋਂ। ਚਾਓ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ?
ਜੀ ਠੀਕ ਠਾਕ ਜੀ, ਵਧੀਆ।
ਲੱਗੇ ਕੰਮ ਧੰਦੇ ਆਪਣੇ?
ਹਾਂਜੀ, ਲੱਗ ਗਏ।
ਉਹ ਤੂੰ ਕਿੱਧਰ ਬੈਠਾ ਉਸਤਾਦ?
ਸਮਾਨ ਦੀ ਰਾਖੀ ਬੈਠਾ ਜੀ।
ਉਸਤਾਦ ਜੀ, ਇਹ 'ਚ ਤੇਰਾ ਕੋਈ ਸਮਾਨ ਨਹੀਂ ਹੈਗਾ, ਥੱਲੇ ਉਤਰ, ਥੱਲੇ ਉਤਰ। ਲੈ ਜਾ, ਮਤਲਬ ਕਬਾਬ ਵਾਲਾ ਹੈ ਮਤਲਬ।
ਅੱਛਾ ਜੀ।
ਤੇ ਲਿਆ 200 ਯੂਰੋ ਕੱਢ ਕੇ ਉਹਨੂੰ, ਠੀਕ ਹੈ?
ਸਹੀ ਹੈ।
है ना भाई? आओ रे यार। हाँ, अच्छे बच्चे, अच्छे बच्चे, अच्छे बच्चे, अच्छे बच्चे, जान के मुझको ना टकराना रे। ਤੇਰਾ ਕੋਈ ਸਮਾਨ ਨਹੀਂ ਪੁੱਤ ਹੈਗਾ ਉਹ 'ਚ ਹੈ ਬੇਨਤੀ ਹੈ। ਉਹ 'ਚ ਦਾਲਾਂ ਨੇ, ਸਬਜ਼ੀਆਂ ਨੇ। ਤੁਹਾਨੂੰ ਦਿਖਾਉਂਦਾ ਮਿੱਤਰੋ, ਆਪਾਂ ਕੱਲ ਆਹ ਸਮਾਨ ਵੀ ਲੈ ਕੇ ਆਏ ਘਰ ਵਾਸਤੇ। ਆਹ ਦੇਖੋ, ਆਪਾਂ ਨੇ ਆਰਡਰ ਕੀਤਾ ਸੀਗਾ ਸਮਾਨ, ਆਪਣੇ ਘਰੇ ਪਹੁੰਚ ਗਿਆ, ਇੱਦਾਂ ਪੈਕਿੰਗ ਹੋ ਗਈ ਸਾਰੀ ਇਹ। ਵੀ ਹੋਮ ਡਿਲੀਵਰੀ ਵੀ ਕਰਦੇ ਬਾਈ ਹੋਣੀ ਨਾ ਆਪਣੀ। ਆਹ ਦੇਖੋ ਜੀਰਾ ਜੂਰਾ, ਇਹ ਸਮਾਨ ਸਾਰਾ ਹੀ, 2-2 ਕਿਲੋ ਦਾਲਾਂ। ਤੁਹਾਨੂੰ ਦੱਸਦਾ ਮੈਂ ਦਾਲਾਂ ਦੇ ਰੇਟ ਕੀ ਚੱਲਦੇ ਨੇ ਇੱਥੇ Italy ਦੇ ਵਿੱਚ। ਆਹ ਦੇਖੋ, ਇਹ 4 ਯੂਰੋ ਦੀ ਹੈ 2 ਕਿਲੋ ਛੋਲਿਆਂ ਦੀ ਤਰੀ ਬਣੀ ਇਹਦੀ।
ਤੇ ਚਾਹ ਪੱਤੀ ਦਾ ਡੱਬਾ ਚੈੱਕ ਕਰੋ, ਮੇਰਾ ਚਾਹ ਦਾ ਡੱਬਾ ਹੈ, ਨਵਾਂ ਆਇਆ ਤੇ 8 ਯੂਰੋ ਦਾ ਹੈ। ਹੋਮ ਡਿਲੀਵਰੀ ਘਰ ਵੀ ਕਰਕੇ ਗਏ, ਸਿੱਧੀ ਕਰਕੇ ਘਰ ਆ ਗਏ ਫਿਰ। ਡਾਬਰ ਆਮਲਾ ਕੇਸ਼ ਤੇਲ ਗੁਰਸ਼ਾਨ ਸਿੰਘ ਵਾਸਤੇ। ਹੋਰ ਕਾਫੀ ਸਾਰਾ ਸਮਾਨ ਹੈ। ਇੱਕ ਅਸੀਂ ਮੇਨ ਚੀਜ਼ ਮੰਗਾਈ ਇਸ ਵਾਰੀ, ਆ ਦੇਖੋ, ਇਹ ਹੈਗਾ ਸੋਇਆਬੀਨ ਦਾ ਚੂਰਾ। ਕਹਿੰਦੇ ਜਦੋਂ ਕਿਤੇ ਜਾਣਾ ਆਉਣਾ ਹੁੰਦਾ, ਮਿੰਟੋ ਮਿੰਟ ਹੀ ਸਬਜ਼ੀ ਬਣ ਜਾਂਦੀ ਇਹਦੀ।
ਹਾਂਜੀ, ਕਦੇ ਲੋੜ ਪੈ ਜਾਂਦੀ ਹੈ ਜੀ।
ਹਾਂ, ਮੈਂ ਐਮਰਜੈਂਸੀ ਕੋਟਾ ਰੱਖਣਾ ਪੈਂਦਾ ਮੇਰੇ ਤੋਂ ਕਰਕੇ ਸਾਨੂੰ ਸਾਰਾ ਕੁਝ, ਮਤਲਬ ਕਹਿਣ ਦਾ। ਹੋਰ ਕੀ ਸਾਲੇ ਇਹ ਹੈਗੇ ਆ ਆਪਣੇ ਪੋਪੀ ਸੀਡਸ, ਚਿੱਟੀ ਖਸਖਸ, ਡੋਡੇ ਲਾਵਾਂਗੇ।
ਹਾਂਜੀ, ਇਹਦੇ ਡੋਡੇ ਹੁੰਦੇ ਆ ਜੀ ਇਹਦੇ।
ਇਹ ਕਾਲੀ ਖਸਖਸ ਦੇ ਹੁੰਦੇ ਹੈਗੇ, ਉਹ ਕਾਲੀ ਖਸਖਸ ਹੁੰਦੇ ਆ।
ਫਿਰ ਇਹ ਤੇ ਨਸ਼ਾ ਤਾਂ ਨਹੀਂ ਹੁੰਦਾ?
ਨਾ ਨਾ, ਇਹ ਬਿਲਕੁਲ ਨਹੀਂ ਹੁੰਦਾ।
ਹੋਰ ਚੀਜ਼, ਇਹ ਤਾਂ ਹੋਰ ਚੀਜ਼ ਹੁੰਦੀ ਹੈ ਜੀ।
ਹਾਂ, ਆਹ ਦੇਖੋ ਮਿੱਤਰੋ, ਮਸਾਲਾ ਬੜੀ ਬੜੀਆਂ ਬੜੀਆਂ ਜਿਹੜੀਆਂ ਸਬਜ਼ੀ ਪੈ ਕੇ ਨਾ ਮਾੜਾ ਮਾੜਾ ਮਿਰਚਾਂ ਦਾ ਮਸਾਲਾ ਸਵਾਦ ਕਰਨਾ ਵਧੀਆ।
ਬੜੀਆਂ ਜਿਹਦੇ ਵਿੱਚ ਆ ਦੇਖੋ ਜੀ ਕਿੰਨੀਆਂ ਮਿਰਚਾਂ ਹੁੰਦੀਆਂ ਨੇ।
ਹਾਂ, ਦੇਖੋ ਜੀ, ਇਹ ਡੱਬਾ ਲੱਗਿਆ 4.5 ਯੂਰੋ ਦਾ। ਇਹ ਇਦਾਂ ਹੀ ਪੈਕੇਜ ਮੇਰੇ ਤੋਂ ਬਣ ਕੇ ਆਇਆ। ਇੱਕ ਹੋਰ ਮੈਂ ਤੁਹਾਨੂੰ ਚੀਜ਼ ਦਿਖਾਉਣਾ ਹੈ, ਇਹ ਟੈਂ ਟੈਂ ਕਰੋ ਚੈੱਕ ਫਿਰ, ਲਾਹੌਰੀ ਜੀਰਾ, ਇਹ ਬਹੁਤ ਸਵਾਦ ਆ ਨਾ।
ਟੇਸਟੀ।
ਗੁਰਸ਼ਾਨ ਨੇ ਗੱਲ ਦੋ ਰੋਡ ਤੇ ਹੁੰਦੀ ਸਰ ਇਹ।
ਹਾਂਜੀ ਹਾਂਜੀ, ਦੋ ਤਿੰਨ ਹੋਰ ਪਏ ਆ, ਉਹ ਵੀ ਬੱਚਿਆਂ ਨੇ ਹੁਣ ਕੱਢ ਲਿਆ ਜੀ ਸਮਾਨ ਇਹਦੇ ਵਿੱਚੋਂ।
ਸਹੀ ਗੱਲ ਹੈ ਬਈ ਬੜੀ। ਹਾਂ,
ਅਜੇ ਤਾਂ ਉਹਨਾਂ ਨੇ ਆ ਮਠਿਆਈ ਵਗੈਰਾ ਸੀਗੀ, ਉਹ ਕੱਢ ਲਈ ਇਹਦੇ ਵਿੱਚੋਂ।
ਘੈਂਟ ਚੀਜ਼ ਆ। ਹਾਂ, ਆ ਦੋ ਡੱਬੇ ਮਠਿਆਈ ਦੇ ਆਏ ਸੀਗੇ ਨਾਲ। ਲਓ ਬਈ, ਆਹ ਸੀ ਕੁੱਲ ਸਮਾਨ ਸਾਰਾ। ਤੇ ਤੇਰਾ ਉਸਤਾਦ ਜੀ, ਉਰੇ ਆਓ। ਪੈਂਤੀ, ਉਰੇ ਆਓ ਪੈਂਤੀ।
ਮੈਂ ਤਾਂ ਸਵੇਰ ਦਾ ਹੁਣ ਘਰ ਵੜਿਆ ਜੀ, ਇੱਧਰ ਕਦੇ ਇੱਧਰ ਚਲੇ ਜਾਂਦੇ ਆ, ਕਦੇ ਫਿਰ ਇੱਧਰ ਖੇਡਣ ਲੱਗ ਜਾਂਦੇ।
ਹਾਂ,
ਹੁਣ ਆਇਆ ਜੀ ਅੰਦਰ, ਹੁਣ ਆਇਆ ਇਹ ਤੁਹਾਡੇ ਆਉਣ ਤੋਂ ਮੂਹਰੇ।
ਹੁਣ ਅੰਦਰ ਹੈ।
ਹਾਂਜੀ
ਹਾਂ ਹਾਂ, ਲਿਆਓ ਪੈਸੇ ਦੀ ਦਈਏ।
ਹਾਂਜੀ
ਲਈ ਮਿੱਤਰੋ, ਹੁਣ ਆਪਾਂ ਆ ਗਏ ਸੀਗੇ ਆਪਣੇ ਸ਼ਹਿਰ ਦੀ ਮਾਰਕੀਟ ਦੇ ਵਿੱਚ, ਜਿੱਥੇ ਆਪਾਂ ਅਕਸਰ ਘੁੰਮਦੇ ਫਿਰਦੇ ਹਾਂ, ਸਮਾਨ ਲੈਂਦੇ ਹਾਂ। ਆਹ ਦੇ ਇੱਧਰ ਬਾਟਾ ਦੇ ਬੂਟ ਲੱਗੇ ਹੋਏ ਆ, ਬਾਟਾ ਦੇ ਹੈ, ਓਰੀਜਨਲ ਬਾਟਾ ਦੇ ਬੂਟ ਹੈ। ਤੇ ਤੁਹਾਨੂੰ ਮੈਂ ਰੇਟ ਦੱਸਣਾ ਇਹਨਾਂ ਦੇ, ਤੁਸੀਂ ਵੀ ਹੈਰਾਨ ਹੋ ਜਾਣਾ। ਮੈਂ ਦੋ ਜੋੜੇ ਲੈ ਲਏ ਆ, ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖ, ਮੈਂ ਦਿਖਾਈ ਮਾੜਿਆ।
ਹਾਂ, ਸਮਾਨ ਸੀ
ਪਹਿਲਾਂ ਸੋਚਿਆ ਮੈਂ ਕਿਹਾ ਵੀ ਤੁਹਾਨੂੰ ਪਾ ਕੇ ਦਿਖਾਵਾਂਗੇ, ਆਪਾਂ ਕਾਹਨੂੰ ਵਲੌਗ ਬਣਾਉਣਾ। ਮੈਂ ਕਿਹਾ ਨਹੀਂ ਯਾਰ, ਆਪਾਂ ਭੈਣ ਭਰਾਵਾਂ ਨੂੰ ਦਿਖਾ ਕੇ ਚੱਲਦੇ ਵੀ ਕੀ ਲੱਤਾ ਆਪਾਂ ਨੇ। ਤੁਸੀਂ ਆਹ ਦੇਖੋ ਮਿੱਤਰੋ, ਬੂਟ ਚੈੱਕ ਕਰੋ। ਦੇਖੋ ਬਾਟਾ ਦਾ ਬੂਟ, ਬਾਟਾ ਓਰੀਜਨਲ ਬੂਟ। ਤੇ ਤੁਸੀਂ ਰੇਟ ਸੁਣ ਕੇ ਤੇ ਹੋ ਰਹਿਣਾ ਪਰੇਸ਼ਾਨ, ਹੈਰਾਨ ਵੀ ਇੰਨੇ ਸਸਤੇ ਬੂਟ। ਸੋ ਕਿੰਨੇ ਬੂਟ ਲੱਤੇ ਆਪਣੇ ਇਹ?
10 ਯੂਰੋ ਦੇ ਜੀ।
ਮਿੱਤਰੋ, ਓਨਲੀ 10 ਯੂਰੋ ਦਾ ਆਹ ਬੂਟ ਹੈ। ਤੇ ਦੂਜਾ ਤੁਹਾਨੂੰ ਦਿਖਾ ਦਿੰਦੇ ਆਪਾਂ, ਦੂਜਾ ਕਹਾਂ ਪੇ ਹੈ।
ਫੜਿਓ ਇੱਧਰ।
ਦੋ ਜੋੜੇ ਲੈ ਲਏ, ਮੈਂ ਕਿਹਾ ਵੀ ਇੰਨੇ ਸਸਤੇ ਲੱਗੇ, ਮੈਂ ਆਫਰ ਲੱਗੀ ਵੀ ਆ। ਆਹ ਦੇਖੋ ਕਿੱਡਾ ਇਧਰੋਂ ਸਾਰਾ ਹੀ ਇਹਨੇ ਪੂਰਾ ਟਰੱਕ ਭਰ ਕੇ ਇੱਧਰ ਆਇਆ ਬੂਟਾਂ ਦਾ ਲੱਗਦਾ ਉਰੇ। ਇੱਕ ਆਪਾਂ ਨੇ ਆਹ ਲਿੱਤਾ ਬੂਟ, ਜੁੱਤੀ। ਇਹ ਬੂਟ ਹੈ ਕਿ ਇਹ ਜੁੱਤੀ ਆ, ਤੇ ਇਹ ਵੀ 10 ਯੂਰੋ ਦੀ ਹੋਏ। ਦੇਖੋ ਬਈ ਜੁੱਤੀ ਪੈਂਦਾ ਰੋਬ ਧੱਕ ਪੈਂਦੀ ਪੂਰੀ ਐਨ।
ਇਹਦੇ ਨਾਲ ਦੀ ਤੁਹਾਡੇ ਕੋਲ ਹੈਗੀ, ਉਹਦਾ ਕਲਰ ਡਿਫਰੈਂਟ ਹੈ ਜੀ।
ਹਾਂ, ਆਹ ਦੇਖੋ, ਬਾਟਾ ਰੈੱਡ ਲੇਬਲ ਦੀ ਜੁੱਤੀ ਹੈ ਮਿੱਤਰੋ, ਬੈਲ ਸਕਾਰਪ ਹੈ, ਬੋਨੋ ਹੈ ਮਿੱਤਰੋ। ਦੋ ਲੈ ਲਏ ਆਪਾਂ ਨੇ, ਮੰਨ ਲਓ 20 ਯੂਰੋ ਦੇ ਵਿੱਚ ਆਪਾਂ ਦੋ ਜੁੱਤੀਆਂ ਲੈਣੀਆਂ। ਆਪਣੀ ਗਰਮੀ ਵਾਲੀ ਸ਼ਾਪਿੰਗ ਹੋ ਗਈ ਹੈ ਡਨ, ਕਿਉਂਕਿ ਗਰਮੀ ਪਾਉਣ ਨੂੰ ਘੈਂਟ ਨਾ ਜੁੱਤੀ ਹੈ ਨਾ।
ਪੱਕੀ ਹੋ ਗਈ ਸ਼ਾਪਿੰਗ।
ਹਾਂਜੀ ਹਾਂ,
ਮੈਂ ਕਰਨ ਆਈ ਸੀ, ਦੇਖ ਲਓ ਸਭ ਤੋਂ ਪਹਿਲਾਂ ਤੁਹਾਡੀ ਸ਼ਾਪਿੰਗ
ਮੈਂ ਕਿਹਾ ਬੱਸ ਕਰ ਚੱਲੀਏ ਆਪਾਂ ਹੁਣ, ਬੱਸ ਕਰ।
ਨਹੀਂ ਜੀ ਨਹੀਂ, ਅਜੇ ਕਿੱਥੇ ਹੈ।
ਮੈਂ ਕਿਹਾ ਰਹਿਣ ਦਿੰਦੇ ਆਪਾਂ ਹੁਣ।
ਤੁਹਾਡੀ ਹੋ ਗਈ ਹੁਣ ਨਾ, ਸਾਡੀ ਸ਼ਾਪਿੰਗ ਹੋ ਗਈ ਜੀ ਹੁਣ। ਤੁਸੀਂ ਕਹਿੰਦੇ ਘਰ ਨੂੰ ਆ ਲਓ।
ਹਾਂ, ਲੈ ਮੇਰੇ ਕੋਲ ਫੜਾ ਦੇ ਫਿਰ।
ਲੈ ਵੀ ਆਪਣੇ ਤਾਂ ਮੇਰੇ ਤੋਂ ਦੋ ਜੋੜੇ ਬੂਟਾਂ ਦੇ ਬਣ ਗਏ, ਦਿਹਾੜੀ ਬਣ ਗਈ ਕਹਿੰਦੇ ਆਪਣੀ, ਦਿਹਾੜੀ ਬਣ ਗਈ ਆਪਣੀ।
ਮੈਨੂੰ ਐ ਥੋੜਾ ਜਿਹਾ।
ਸਿਮਰ ਤੇ ਕੋਈ ਜੁੱਤੀ ਪਸੰਦ ਨਹੀਂ ਆ ਰਹੀ ਹੈਗੀ। ਚਲੋ ਵਧੀਆ ਨਾ ਆਵੇ ਅੱਜ, ਕੋਈ ਚੱਕਰ ਨਹੀਂ ਹੈਗਾ ਅੱਜ।
ਅੱਛਾ ਜੀ, ਦਿਖਾ ਕੇ।
ਅੱਜ ਆਪਾਂ ਲੈ ਲਏ ਬੂਟ। ਆ ਦੇਖੋ ਇੱਧਰ ਬੀਬੀਆਂ ਦੇ ਕਿੰਨੇ ਬੂਟ ਆ ਇੱਥੇ।
ਹਾਂਜੀ।
ਸਿਮਰ, ਤੇਰੇ ਮਤਲਬ ਕੋਈ ਬੂਟ ਨਹੀਂ ਹੈਗਾ ਉਰੇ।
ਹਾਂਜੀ, ਇਹ ਤਾਂ ਮੇਰੇ ਮਤਲਬ ਦੇ ਹੈ ਹੀ ਨਹੀਂ ਵੈਸੇ।
ਹਾਂ ਚਲਿਏ, ਮੇਰੇ ਮਤਲਬ ਤੇ ਮੈਂ ਲੈ ਲਿਆ ਆਪਣੇ।
ਸਹੀ ਹੈ ਜੀ।
ਚਲੀਏ ਫਿਰ ਆਪਾਂ ਨਿਕਲੀਏ ਹੁਣ।
ਹਾਂਜੀ, ਅਜੇ ਹੋਰ ਮੈਂ ਦੇਖਦੀ ਹਾਂ ਜੀ ਅੱਗੇ।
ਹਜੇ ਹੋਰ ਘੁੰਮਣਾ ਕਿਸੇ ਪਾਸੇ। ਕਹਿੰਦੇ ਵੀ ਨਾਗਰੇ ਨੇ ਤਾਂ ਪੈਸੇ ਖਰਚ ਦੇ, ਵੀ ਮੈਂ ਵੀ ਯੋਗਦਾਨ ਦਾ ਬਰਾਬਰ ਪਾ ਕੇ ਜਾਊਂਗੀ ਆਪਣਾ। ਐਦਾਂ ਨਹੀਂ ਮੁੜਦੇ ਸੀ, ਖਾਲੀ ਨਹੀਂ ਮੁੜਦੇ। ਕਹਿੰਦੇ ਮੈਂ
ਸਹੀ ਗੱਲ ਹੈ ਜੀ।
ਹੁਣ ਨਾ ਅੱਜ ਦਿਨ ਲੱਗਿਆ ਬਹੁਤ ਵਧੀਆ ਤੇ ਦਿਨ ਕਰਕੇ ਸੋਹਣਾ ਲੱਗਣ ਕਰਕੇ ਸਕੂਲ ਤੇ ਲੋਕਾਂ ਦਾ ਵੀ ਰੌਣਕ ਮੇਲਾ ਪੂਰਾ। ਦੇਖੋ ਇੱਧਰ ਭਰ ਭਰ ਕੇ ਬੀਬੀਆਂ ਭੈਣਾਂ ਆਈਆਂ ਹੋਈਆਂ ਨੇ।
ਹਾਂ, io pure.
ਤੈਨੂੰ ਸੋਨੇ ਦੇ ਕੰਗਣੇ ਪਵਾ ਦਈਏ ਫਿਰ, ਚੱਕ ਆ ਦੇਖ।
ਇਹ ਸੋਨੇ ਦੇ ਕੰਗਣ ਹੈ ਜੀ।
ਹੈਂ, ਸੋਨੇ ਦਾ ਵੀ ਡਾਇਮੰਡ ਲੱਗੇ ਹੋਏ ਨਾਲ ਵਿੱਚ ਇਹਦੇ।
ਸੋਨੇ ਦੇ ਤਾਂ ਨਹੀਂ ਹੈਗੇ ਜੀ। ਨਹੀਂ ਨਹੀਂ ਜੀ।
ਨਹੀਂ, ਸੋਨੇ ਵਰਗੇ ਤਾਂ ਹੈਗੇ ਨਾ।
ਆਹ ਦੇਖੋ ਕਿਰਲੀ, ਕਿੰਨੇ ਡਾਇਮੰਡ ਲੱਗੇ ਹੋਏ ਕਿਰਲੀ ਦੇ।
ਇਹ ਦੁਕਾਨ ਹੈ ਮਿੱਤਰੋ ਪਰਫਿਊਮ ਦੀ ਤੇ ਇਦਾਂ ਦੀ ਮਤਲਬ ਵੀ ਇਹ ਪਰਫਿਊਮ ਵੀ ਅਰਬੀ ਪਰਫਿਊਮ ਆ ਦੇਖੋ।
ਹੂੰ
ਉਹ ਦੇਖੋ ਪਰਫਿਊਮ ਹੀ ਅਰਬੀ, ਅਰਬ ਦੇ ਪਰਫਿਊਮ ਹੈ, ਬਹੁਤ ਮਸ਼ਹੂਰ ਹੁੰਦੇ ਨੇ। ਮੈਂ ਫੜੀ ਮਾੜੇ ਆਪਾਂ ਚੈੱਕ ਕਰਦੇ ਹਾਂ। ਪੁੱਛੀ ਨੂੰ ਜੈਂਟਸ ਹੈਗੇ ਇਹਨਾਂ ਕੋਲ। Però questo io ho sentito buono.
Quello è buonissimo, è il più venduto, è quello che vendo di più.
Quanto viene questo qua?
Buonissimo.
Poi c'è il pacchetto piccolo?
Questo 30,
30. Non c'è il pacchetto piccolo? No. Quello grande?
Solo quelli, 100 ml, quelli piccoli non li tratto, che poi non si vendono bene.
100 ml.
È troppo piccolo dopo. E non conviene dopo la proporzione costo, capito?
Vabbè, vedo un po'.
Prezzo e la quantità del profumo.
Ok. Vabbè, lo vedo un po'.
Vedi te, tesoro, io sono qua, va bene?
Ok. ਕਿਹੜਾ ਬੰਦਾ ਜਾਂਦਾ ਹੈ ਦੇਖੀ। ਇੱਥੇ ਆ ਲੱਗਿਆ ਵਧੀਆ, ਤਾਂ ਲੱਗਿਆ ਵਧੀਆ, ਤਾਂ ਦੋਨੇ ਵਧੀਆ ਲੱਗੇ।
ਹੂੰ। ਦੋਨੇ ਹੀ ਵਧੀਆ ਲੱਗਦੇ ਆ ਜੀ।
ਕਹਿੰਦਾ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ।
ਭਾਈ ਕੱਲੀ ਹੈ ਨਾ।
ਲੈ ਮਿੱਤਰੋ, ਰੋਟੀ ਪਾਣੀ ਛਕਣ ਦਾ ਟਾਈਮ ਹੋ ਗਿਆ ਤੇ ਮਿਲੋ ਅੱਜ ਆਪਣੇ ਕੋਲ ਕੌਣ ਆਏ ਨੇ। ਅੱਜ ਆਪਣੇ ਕੋਲ ਦੇਖੋ ਇੱਧਰ ਗਿੱਲ ਸਾਹਿਬ ਸਪੈਸ਼ਲ ਤੌਰ ਤੇ 13 ਤੋਂ ਲਤੀਨਾ ਤੋਂ ਆਏ ਨੇ ਤੇ ਇੱਧਰ ਆਪਣਾ ਰਾਣਾ ਭਾਈ ਆਏ।
ਸਤਿ ਸ਼੍ਰੀ ਅਕਾਲ ਨਾਰ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਮੈਡਮ।
ਤੇ ਅਸੀਂ ਹੁਣ ਗੱਲਾਂ ਬਾਤਾਂ ਮਾਰਦੇ ਬੈਠ ਕੇ। ਪਹਿਲਾਂ ਖਾ ਪੀਏ, ਟਾਈਮ ਰੋਟੀ ਦਾ ਹੋ ਗਿਆ ਨਾ, ਕਿਉਂਕਿ ਐ ਪ੍ਰੋਪਰ ਟਾਈਮ ਦੇ ਉੱਤੇ ਹੀ ਆਏ ਆ, ਇਹ ਲੰਚ ਦੇ ਟਾਈਮ ਤੇ
ਹਾਂ, ਰੋਟੀ ਖਾ ਲਈ। ਹਾਂ,
ਨਹੀਂ, ਇਤਨਾ
ਹੀ ਆਏ।
ਟਾਈਮ ਵੇਖ ਕੇ।
ਗੱਲ ਵੀ ਨਹੀਂ ਆਉਣ ਡਈ ਕੋਈ।
ਹਾਂ, ਹੁਣ ਗੱਲ ਵੀ ਨਹੀਂ ਆਉਂਦੀ, ਪਹਿਲਾਂ ਕੋਈ ਖਾ ਪੀ ਲਈ, ਉਸ ਤੋਂ ਬਾਅਦ ਫਿਰ ਗੱਲਾਂ ਬਾਤਾਂ ਮਾਰਦੇ ਆ।
ਹੂੰ ਹੂੰ।
ਕਿੱਥੇ ਚੱਲੀ ਕੀ?
ਪਹਿਲਾਂ ਪੇਟ ਪੂਜਾ, ਕੰਮ।
ਹਾਂ, ਉਸ ਤੋਂ ਬਾਅਦ ਕੰਮ ਦੂਜਾ।
ਕੰਮ
ਲਓ ਗਿੱਲ ਸਾਹਿਬ ਨਹੀਂ
ਚਲੋ,
ਮੈਂ ਚਲਾਵਾਂ ਜੀ? ਲਿਆਓ ਜੀ।
ਦੋਵੇਂ ਨਾ ਲੈ ਜਾਈਏ, ਉਹ ਛੱਡ ਕੇ ਨਹੀਂ ਆਉਣਾ।
ਹੈ ਨਹੀਂ, ਉਹ ਬਾਅਦ ਚ ਚੱਲਾਂਗੇ,
ਨਹੀਂ, ਉਹ ਬਾਅਦ ਚ।
ਅੱਛਾ,
ਉਹ ਬਾਅਦ ਚ ਚੱਲਾਂਗੇ। ਦਿਖਾਉਣਾ ਵੀ ਕੀ ਹੋ ਗਿਆ ਹੈ ਤੁਹਾਨੂੰ ਮਿੱਤਰੋ, ਕਿਸੇ ਹੋਰ ਚੀਜ਼
ਆਹੋ, ਦਿਖਾ ਦਿਓ ਕੋਈ।
ਆ ਜਾਓ ਤੁਸੀਂ।
ਦਿਖਾਉਣੀ ਆ। ਇਹ ਦਿਖਾਈ ਪਹਿਲਾਂ ਸਾਰੀ।
ਨਾਰ ਸਾਹਿਬ ਦੀ ਗਲਤੀ ਹੈ।
ਨਹੀਂ, ਆਪਣੀ ਗਲਤੀ ਕੋਈ ਨਹੀਂ, ਸਾਡੀ ਗਲਤੀ ਕੋਈ ਨਹੀਂ। ਮੇਰੇ ਤੋਂ ਫਰਗੋਨਾ ਦੇਖੋ ਭਾਈ ਦਾ, ਗਿੱਲ ਸਾਹਿਬ ਫਰਗੋਨੇ ਖੜੇ ਵਿੱਚ ਕੋਈ ਗੱਡੀ ਮਾਰ ਗਿਆ। ਦੇਖੋ ਇੱਧਰ ਆ ਵੀ ਕਿੱਧਰ ਕੰਮ ਕਰ ਗਿਆ ਗੱਡੀ ਦੇ ਇੱਧਰ ਤੇ ਇੱਧਰ ਆ ਵੀ ਦੇਖੋ।
ਹੂੰ।
ਆ ਵੀ ਗੱਡੀ ਕੋ ਮਾਰ ਗਿਆ ਇੱਥੇ।
ਹਾਂ, ਖੜੀ ਆ ਸ਼ੀਸ਼ਾ ਤੋੜ ਗਿਆ।
ਤੇ ਆ ਵੀ ਗਿਆ ਜੀ।
ਆਹ ਸ਼ੀਸ਼ਾ ਤੋੜ ਗਿਆ ਗੱਡੀ ਦਾ।
ਤੇ ਔਰ ਰਿਮ ਵਿੰਗਾ ਕਰਕੇ।
ਤੇ ਆਹ ਵਾਲਾ ਵਿੰਗਾ ਹੋ ਗਿਆ, ਰਿਮ ਵਿੰਗਾ ਕਰ ਗਿਆ। ਤੇ ਹੁਣ ਅਸੀਂ ਰੋਟੀ ਪਾਣੀ ਖਾ ਕੇ ਆਪਾਂ ਜਾਣਾ ਮਿਸਤਰੀ ਦੇ ਕੋਲ, ਦਿਖਾ ਕੇ ਉਹਨੇ ਫਰਗੋਨਾ ਵੀ ਕਿੰਨਾ ਕੰਮ ਇਹਦਾ ਹੋ ਜਾਊਗਾ, ਕਿੰਨੇ ਕੁ ਟਾਈਮ 'ਚ ਕੰਮ ਇਹਦਾ ਕਲੀਅਰ ਹੋ ਜਾਊਗਾ ਇਹਦਾ।
ਹਾਂ, ਕਲੀਅਰ।
ਚਲੀਏ ਗੱਲ ਸਾਹਿਬ?
ਚਲੋ ਜੀ।
ਚਲੋ।
ਚਲੋ ਗੱਡੀ। ਭਾਈ ਛਕੀਏ ਕੀ ਰਾਣਾ ਸਿੰਘ, ਦੱਸੋ ਬਾਈ।
ਓਕੇ।
ਮੈਂ ਉਹ ਸੋਚਿਆ
ਇੰਡੀਅਨ ਰੋਟੀ ਖਾਣੀ ਆ, ਪਾਨੀਆਂ ਖਾਣੀ ਆ, ਤਾਂ ਇਟਾਲੀਅਨ ਫੂਡ ਖਾਣਾ ਹੈ, ਕੀ ਖਾਣਾ ਹੈ ਜੋ ਦਿਲ ਕਰਦਾ ਹੈ।
ਨਹੀਂ, ਮੈਂ ਉਹ ਤੇ ਸੋਚਣ ਡਿਆ ਹਾਂ ਵੀ ਬਾਹਰੋਂ ਲੋਕੀ ਖਾਣ ਆਪਣੇ ਤੋਂ ਆਉਂਦੇ ਤੇ ਆਪਾਂ ਬਾਹਰ ਚੱਲੇ ਆਂ।
ਆਪਾਂ ਸ਼ਾਮ ਨੂੰ ਖੋਲੀ ਜਾਂਦਾ, ਲੋਕੀ ਬਾਹਰ
ਅੱਛਾ ਅੱਛਾ।
ਹੂੰ ਹੂੰ
ਸ਼ਾਮ ਨੂੰ ਬਾਹਰੋਂ ਆਉਂਦੇ, ਦੁਪਹਿਰ ਨੂੰ ਆਪਾਂ ਹੀ ਬਾਹਰ ਜਾਈਦਾ।
ਹਾਂ,
ਕਿੱਧਰ ਨੂੰ ਜੀ ਦੱਸੋ? ਤਾਂ ਇੱਧਰ ਨੂੰ।
ਇਧਰੋਂ ਚਲੋ ਭਾਈ। ਉਹ ਪਾਣੀ ਵਾਲਾ ਤਾਂ ਉੱਥੇ ਆਪਾਂ ਜਾ ਕੇ ਚਲੇ ਗਏ, ਉੱਥੇ ਪਾਣੀਆਂ ਵਾਲਾ ਨਾ ਹੋਇਆ ਤਾਂ ਵੀ ਔਖਾ ਹੈ, ਜੇ ਹੋਇਆ
ਹਾਂ, ਫਿਰ ਤਾਂ ਵਧੀਆ।
ਫਿਰ ਤਾਂ ਔਖਾ ਹੀ ਔਖਾ ਹੈ। ਹੋਰ ਸੁਣਾਓ ਗੱਲਾਂ ਬਾਤਾਂ?
ਆਪਣਾ ਤਾਂ ਉਤਰਾ ਹੀ ਔਖਾ, ਭੁੱਖ ਲੱਗੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਟਾਈਮ ਹੋ ਗਿਆ ਨਾ, ਟਾਈਮ 1:45 ਰੋਟੀ ਦਾ
ਹਾਂ,
ਹਾਂ, ਟਾਈਮ ਤੇ
ਟਾਈਮ ਹੈ। ਜਿਹੜਾ ਬੰਦਾ ਸਵੇਰੇ ਤੜਕੇ ਉੱਠ ਖੜਦਾ, ਇਹਨੂੰ ਫਿਰ ਰੋਟੀ ਦੀ ਭੁੱਖ ਟਾਈਮ ਨਾਲ ਲੱਗਦੀ ਹੈ।
ਆ ਲਾ ਲਈ।
ਲੱਗ।
ਕਾਨੂੰਨ ਚ ਕਹਿੰਦੇ ਰਹਿਣਾ ਚਾਹੀਦਾ ਬੰਦੇ ਨੂੰ।
ਸਹੀ ਬਾਤ ਹੋ ਗਈ।
ਹਾਂ
ਦੇਖੀ ਇੱਧਰ ਵੀ ਕਾਨੂੰਨ, ਗੱਡੀ ਜਾਵੇ ਬੱਸ ਦੇ ਕੋਲ ਲੈਂਦੀ, ਕਿਤੇ ਇਹ ਵੀ ਚੱਲੀ ਜਾਵੇ। ਹੁਣ ਕਿਹੜੇ ਨਾਲ ਇਹਦਾ ਬਣਾ ਦੇ ਪਰਵਿੰਦੀ ਵੀ ਦੋਨਾਂ ਦਾ ਗੱਡੀਆਂ ਬਣਾ ਦੇ, ਹੁਣ
ਹਾਂ।
ਆ ਇਕੱਠੀਆਂ ਜੀ ਜੀ ਲੱਗਾ ਰਹੂਗਾ, ਦੋਵੇਂ ਖਲੋਤੇ ਰਹਿਣਗੇ।
ਡਿਸਕਾਊਂਟ ਦੇ ਸਾਨੂੰ। ਹਾਂ, ਸਹੀ ਗੱਲ ਹੋ ਗਈ। ਲਈ ਰੋਟੀ ਰੋਟੀ ਖਾ ਕੇ ਮਿੱਤਰੋ ਆਪਾਂ ਨਾ ਆਪਣੀ ਗੱਡੀ ਦਾ ਲਿਆਂਦਾ ਜਿਹੜਾ ਉਹ ਚੇਰਕੀ ਬਣਾਉਣਾ, ਉਹ ਲਿਆਂਦਾ ਗੱਡੀ ਦੇ ਵਿੱਚ ਹੈ। ਆਪਣੇ ਘਰ ਦੇ ਕੋਲੇ ਟਾਇਰਾਂ ਦੀ ਦੁਕਾਨ ਹੈ। ਲੈ ਵੀ ਗੱਲ ਸਾਹਿਬ, ਹੁਣ ਚੜਾ ਗੱਡੀ ਉਹਦੇ ਉੱਪਰ, ਪੁੰਤੇ ਉੱਪਰ। ਉਹ ਕਹਿੰਦਾ ਇੱਕ ਵਾਰ ਚੈੱਕ ਕਰ ਲਈ ਖੋਲ ਕੇ ਵੀ ਵਾਕਈ ਚ ਬਲ ਪਿਆ ਨਹੀਂ ਪਿਆ ਵਾ। ਹੋਰ ਭਾਈ ਸਾਹਿਬ, ਕੈਸਾ ਹੈ? ਅੱਛਾ। ਪਰ ਮਿੱਤਰੋ ਮੁੰਡਾ ਆਪਣੇ ਇੰਡੀਅਨ ਬਾਈ ਨਾਲ, ਇਹ ਬਾਈ ਦੇ ਪੰਪ ਤੇ ਕੰਮ ਕਰਦਾ ਆਪਣਾ। ਇੰਡੀਆ ਦਾ ਬੈਸਟ। ਇਹ ਇੰਡੀਆ ਕੇਰਲਾ ਤੋਂ ਹੈ।
Sì, sì, chiaro.
Kerala ਤੋਂ। Tutto a posto? Grazie mille. ਤੇ ਦੇਖਦੇ ਆਪਾਂ ਇੱਥੇ ਇਹ ਟਾਇਰਾਂ ਦੀ ਦੁਕਾਨ ਹੈ ਆਪਣੀ, Johnny is the best.
Indietro questo qua.
Dimmi che devo fare, dimmi che dobbiamo fare. Ok, ma questo ha cambiato il cerchio.
Sì.
Quella che devi fare.
Questo qua sono un chiodo.
Chiodo, va bene.
Sì, deve rivelare questo.
Ah, tanto prendi il cerchio.
Eh?
ਠੀਕ
Prendi il cerchio.
Aspetta, aspetta.
ਲੈ ਵੀ ਆਹ ਲਿਆਂਦਾ ਆਪਾਂ ਨੇ ਰਿਮ।
ਉਹੀ।
Vai.
ਸਹੀ, ਇਹਨੂੰ ਕਰਦੇ ਮੈਂ ਚੱਕਣੇ ਗੱਡੀ ਉੱਪਰ ਨਹੀਂ ਉਹ ਚੱਕਣੇ। ਹੱਥਾਂ ਨਾਲ ਲੈ।
Allora, quanti anni c'hai?
Dimmi Johnny. Io? 25.
Quanti? Di la verità.
25.
Di la verità.
35.
35.
35. A te c'è un problema grosso. Attento. Amico mio, ridi, ridi.
ਸਹੀ ਗੱਲ, ਸਹੀ ਗੱਲ ਹੈ।
Ridi, ridi. Ridi che
ਇਹ ਆਪਣੇ ਸ਼ਹਿਰ ਦਾ ਮਿੱਤਰੋ, ਆਪਣੇ ਸ਼ਹਿਰ ਦਾ ਕਪਿਲ ਸ਼ਰਮਾ ਇਹ। ਇਹ ਸਾਰਾ ਸਮਾਨ, ਟਾਇਰਾਂ ਦਾ ਸਮਾਨ ਵੇ, ਇਕੱਲਾ ਹੀ ਦੁਕਾਨ ਖੋਲਦਾ ਆਪਣੀ ਇਹ ਤੇ ਇਕੱਲਾ ਹੀ ਰਾਜਾ ਇਹ।
ਦੋ ਬੰਦੇ ਲੈਣ ਵਾਸਤੇ ਗਏ, ਦੋ ਬੰਦੇ। ਆ ਦੇਖੋ, ਇਹ ਚੇਰਕੀ ਪੈਣੀ ਸੀਗੀ 15 ਨੰਬਰ ਦੀ।
ਨਹੀਂ, ਆਪਾਂ 15 ਹੀ ਕਿਹਾ ਵਾ।
ਅਸੀਂ 15 ਕਿਹਾ ਸੀਗਾ ਉਹਨੂੰ, ਪਰ ਉਹਨਾਂ ਨੂੰ 14 ਦੇ ਦਿੱਤੀ, ਅਸੀਂ ਇਦਾਂ ਹੀ ਇੱਕ ਲਿਆਏ।
ਅਸੀਂ ਵੀ ਚੁੱਕ ਕੇ ਵਿੱਚ ਮਾਰੀ, ਅਸੀਂ ਨਹੀਂ ਵੇਖਿਆ।
ਹੁਣ ਆਪਾਂ ਆਪਣੀ ਗੱਡੀ ਚੱਲਦੇ ਆ ਨਾ, ਮੋੜ ਕੇ ਆਉਂਦੇ ਆ, ਤਾਂ ਜਾ ਕੇ ਉਹਨੂੰ ਚੇਂਜ ਕਰਨਾ, ਕਿਉਂਕਿ ਨਾ ਜਿਹੜੇ ਬਾਕੀ ਸਾਰੇ ਤਿੰਨੇ ਟਾਇਰ ਆ ਉਹਦੀ ਜਿਹੜੀ ਆਹ ਇਹ ਹੈਗੇ 15 ਨੰਬਰ ਦਾ, ਕਿਆ ਕਹਿੰਦੇ ਆ Punjabi ਜਿਹਨੂੰ, Punjabi ਭੁੱਲ ਗਿਆ ਮੈਂ ਯਾਰ। ਚਿਰਕੀ ਨੂੰ ਰਿਮ, 15 ਨੰਬਰ ਰਿਮ।
ਰਿਮ। ਰਿਮ ਵੀ ਮੈਨੂੰ ਜ਼ਿਆਦਾ ਅੰਗਰੇਜ਼ੀ ਚ ਆ।
ਹਾਂ, Punjabi ਵੀ ਜੱਕਾ ਕਹਿੰਦੇ ਆ, ਜੱਕਾ ਚੱਕਾ ਚੱਕਾ ਚੱਕਾ, ਮਤਲਬ ਵੀ 15 ਨੰਬਰ ਚੱਕਾ ਸੀ, 14 ਲਿਆਂਦਾ ਉਹਨੇ, ਮੋੜ ਕੇ ਆਉਂਦੇ ਆ।
ਚੱਕਾ ਜੱਕਾ ਨਹੀਂ, ਚੱਕਾ।
ਚਾਬੀ ਗੱਡੀ ਅੰਦਰ ਮੈਂ ਚੱਕ ਕੇ ਲੈ ਕੇ ਆਇਆ।
ਓਕੇ, ਉਹ ਕਰਤਾ ਫਿੱਟ
ਕਰਤਾ ਕਰਤਾ।
ਮੈਂ ਕਿਹਾ ਰਾਣਾ ਕਹਿੰਦਾ ਮੈਂ ਵੀ ਨਾਲ ਜਾਊਂਗਾ, ਤੁਸੀਂ ਕਹਿੰਦਾ ਵੀ ਤੁਰ ਪਤਾ ਹੀ ਲੱਗਦਾ
ਆ, ਤੁਹਾਨੂੰ ਪਤਾ ਨਹੀਂ ਆਉਂਦਾ।
ਅੱਗੇ ਗਲਤ ਲੈ ਆਂਦਾ।
ਆਇਆ ਤਾਂ ਯਾਰ ਫਿਰ ਕਹਿੰਦਾ ਪੈਸਾ ਤੂੰ ਚੱਕਾ ਗਲਤ ਲਿਆਂਦਾ ਵੀ ਉਹ ਮੈਂ ਉਹਦੇ ਨਾਲ ਜਾਊਂਗਾ।
ਆਹੋ। ਹੂੰ
ਤੇਰੇ ਵਾਲੇ ਦੇ ਹੱਥ ਹੋ ਗਏ।
ਲਈ ਪਹੁੰਚ ਗਏ ਆਪਾਂ ਹੁਣ। ਇਹ ਇੱਥੋਂ ਮਿਲਦਾ ਸਮਾਨ, ਸਾਰੀ ਜ਼ਿਆਦਾ ਗੱਡੀਆਂ ਕਿਤੇ ਖੜੀਆਂ ਉੱਤੇ। BMW X3 ਗੱਡੀ ਚੱਕੀ ਖੜੀ ਹੈ ਕਹਿੰਦੇ। ਆ ਸਾਰਾ ਸਮਾਨ ਦੇਖੋ ਤੇ ਪੁਰਾਣੀਆਂ ਗੱਡੀਆਂ ਦਾ ਸਮਾਨ ਸਾਰਾ ਇੱਥੇ ਮਿਲਦਾ।
ਹੂੰ
ਇੱਥੋਂ ਹੀ ਲੈ ਗਏ ਸੀ ਸਮਾਨ। ਰਾਣਾ ਕਹਿੰਦਾ ਮੈਂ ਨਾਲ ਆਇਆ, ਵੱਡਾ ਵੀਰ ਨਾਲ ਆਇਆ, ਕਹਿੰਦਾ ਹੁਣ ਗੱਲ ਬਣੂਗੀ।
ਹੁਣ ਪਤਾ ਲੱਗੂਗਾ ਕਿੱਦਾਂ ਬਣਦਾ।
ਪੌੜੀ ਵੀ ਹੈਗੀ, ਜਾਣਾ ਇੱਧਰ ਜਾਣਾ ਇੱਥੇ।
ਅੱਛਾ ਨਾ ਨਹੀਂ,
ਇਹ ਮੈਂ ਹੀ ਦੱਸੀਆਂ ਸੀ ਪੌੜੀਆਂ ਅੱਗੇ।
ਹਾਂ,
ਮੈਂ ਕਿਹਾ ਪੌੜੀਆਂ ਵੀ ਜਾਂਦੀਆਂ। ਇੰਜਣ ਇੰਜਣ ਕੀਤੇ ਪਏ ਕਿਤੇ ਕਿਤੇ।
ਕਰੋ ਚੈੱਕ ਮਿੱਤਰੋ, ਗੱਡੀਆਂ ਦੇ ਇੰਜਣ ਪਏ ਸਾਰੇ ਇੱਥੇ।
ਜੇ ਚਾਹੀਦਾ ਹੋਵੇ ਕਿਸੇ ਨੂੰ।
ਹਾਂ ਦੇਖ, ਲਾਈਨ ਦੇ ਵਿੱਚ ਸਾਰੇ ਇੰਜਣ ਗੱਡੀਆਂ ਦੇ ਪੁਰਾਣੇ, ਮਤਲਬ ਇਹ ਨਹੀਂ ਵੀ ਚੱਲਦੇ ਨਹੀਂ ਹੈਗੇ, ਇਹ ਸਾਰੇ ਚੱਲਦੇ ਉਹ ਰੱਖੇ ਹੋਏ ਆ।
ਚਾਲੂ ਹੈ ਸਾਰੇ, ਬਸ ਇੰਨਾ ਪੇਟੀ ਬੰਦ ਨਹੀਂ ਗੇ ਹਨਾ।
ਹਾਂ, ਬਸ ਮਾੜਾ ਮੋਟਾ ਲੈ ਕੇ ਠੀਕ ਕਰੇ। ਹਾਂ, ਉਹ ਸੈੱਟ ਕਰਕੇ ਰੱਖੇ ਹੋਏ ਆ।
ਹਾਂ, ਜੇ ਕਿਸੇ ਨੂੰ ਚਾਹੀਦਾ ਹੋਵੇ ਇੱਥੋਂ ਮਿਲ ਸਕਦਾ।
ਆ ਕਿਹੜੇ ਫੀਟ ਦਾ ਇਹ?
ਆ ਫੀਟ ਦਾ ਮਲਟੀ ਜੈਟ ਮਿਲੇ ਤਰੇ
ਹੂੰ
ਮੁਲਤੀਜਤ, ਫੀਟ ਮੁਲਤੀਜਤ।
ਹੁਣ ਤੋਂ ਦਾ।
ਹੁਣ ਚੈੱਕ ਕਰ ਲਓ, 15 ਨੰਬਰ ਹੈ ਇਹ ਪਰ ਲਿਖਿਆ 15 ਨੰਬਰ।
ਇਹ ਨਵਾਂ ਹੀ ਲੈ ਲਿਆਣ ਤੇ।
ਔਰ ਉਹਦੇ ਪਰ ਲਿਖਿਆ ਹੋਇਆ ਸੀਗਾ ਜੀ 15 14 ਨੰਬਰ ਹੈ ਹਨਾ, ਪਰ ਦੇਖਣ ਨੀ ਲੱਗਦਾ ਪਤਾ ਵੀ ਹਾਂ ਹਨਾ
ਉਹ ਰੇੜ ਕੇ ਵੇਖ ਲਓ ਉੱਤੋਂ ਠਾਹ ਨੂੰ, ਉਹ ਉੱਤੋਂ ਠਾਹ ਨੂੰ ਰੇੜ ਕੇ ਵੇਖ ਲਈ
ਵੀ ਸਾਈ ਬਟ ਹੈ।
ਰੇੜ ਕੇ ਵੇਖ ਲਈ ਵੀ ਕਿਤੇ ਝੱਲ ਨਹੀਂ ਹੈਗੀ ਇਹ ਚ।
ਵੀ ਵਿੱਚ ਕੇ।
ਹਾਂ, ਓਕੇ, ਠੀਕ ਹੈ ਜੀ।
ਓਕੇ ਗੱਲ ਸਾਹਿਬ, ਓਕੇ ਸਰ ਜੀ, ਗੱਡੀ ਬਣ ਗਈ, ਵਾਧਾ ਘਾਟਾ ਦੱਸ ਦਿਓ ਕੁਛ, ਠੀਕ ਹੈ?
ਉਹਦੇ ਨਾਲ ਸਰ ਮਿਲਦੇ ਫਿਰ। ਮੈਂ ਨਵੀਂ ਬਣ ਗਈ ਇਹ ਤੇ।
ਓਕੇ ਓਕੇ ਨਾ, okay.
Okay bro, okay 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 sir ਜੀ।
ਓਕੇ ਸਰ ਜੀ।
ਜਿਹੜਾ ਆਪਾਂ ਮੇਰੇ ਤੋਂ ਲਿਆਂਦੀ ਹੈ ਨਾ ਅੱਜ ਸਵੇਰੇ ਮਾਰਕੀਟ ਤੋਂ, ਆ ਦੇਖੋ ਇਹ ਆਪਾਂ ਇੱਥੇ ਰੱਖੀ ਹੈ। ਇਹ ਪਤਾ ਕਿਹੜੇ ਕੰਮ ਆਉਂਦੀ ਹੈ ਆਪਣੇ? ਜਦੋਂ ਕੋਈ ਆਪਣੇ ਕੋਲ ਆਰਡਰ ਦੀ ਪਰਚੀ ਆਉਂਦੀ ਆ ਤਾਂ ਉਹਦੇ ਉੱਪਰ ਟਿਕਾ ਕੇ ਰੱਖ ਦਿੰਦੇ ਇਦਾਂ ਹੀ। ਜਿੱਦਾਂ ਦੇਖੋ ਆਹ ਪਰਚੀ ਆਈ ਵੀ ਨਾ, ਇਹ ਇਦਾਂ 'ਚ ਵਜਨ ਹੁੰਦਾ, ਇਹ ਜ਼ਿਆਦਾ ਰੱਖਦੀ ਆ, ਇਹ ਨਾਲੇ ਸੋਹਣੀ ਲੱਗਦੀ ਆ ਨਾ। ਪਰ ਇਹ ਦੇਖੀ ਚੀਜ਼ ਯਾਦ ਆਉਂਦੀ ਆ ਇਦਾਂ ਨਾ, ਅੱਗੇ ਜੇ ਬਰਸੀਨ ਵੱਢ ਜਾਂਦੇ ਹੁੰਦੇ, ਪੁੰਡੀ ਪੁੰਡੀ ਪਾਸ ਕੇ ਫੇਲ, ਪੁੰਡੀ ਪੁੰਡੀ ਪਾਸ ਕੇ ਫੇਲ, ਪੁੰਡੀ ਪੁੰਡੀ ਪਾਸ ਕੇ ਫੇਲ।
ਹਰਮਨ ਵਰਗੇ ਤਾਂ ਕਾਹਲੀ ਚ ਮਾਰੇ ਦਿੰਦੇ ਸੀ ਵਿਚਾਰੀਆਂ ਨੂੰ।
ਸਹੀ ਗੱਲ ਹੈ। ਤੇ ਟਾਈਮ ਹੈ ਤਾਂ 7:30 ਹਾਲੇ, ਆਪਣਾ ਆਰਡਰ ਸਟਾਰਟ ਹੋ ਗਏ ਨੇ। ਆ ਦੇਖੋ ਪਹਿਲਾ ਆਰਡਰ ਚੱਲਿਆ ਆਪਣਾ ਅੱਜ, ਪਹਿਲਾ ਆਰਡਰ ਅੱਜ ਦੇ ਦਿਨ ਦਾ। ਭੁੰਡੀ ਆਪਣੀ ਕਿੱਧਰ ਗਈ? ਭੁੰਡੀ ਆਪਣੀ ਭੁੰਡੀ ਉੜ ਚਲੀ ਦੀ, ਭੁੰਡੀ ਉੜ ਚਲੀ ਦੀ।
ਮੁੰਡੀ ਫੇਰ ਚੱਲੀ ਦੀ ਉਹੀ ਕੰਮ ਹੋਣਾ ਸੀ।
ਤੇ ਕਿੰਨੇ ਮੁੱਛਾਂ ਚੱਕੀਆਂ ਭੁੰਡੀ ਨੇ ਉੱਪਰ ਨੂੰ ਐ।
ਦੇਖੋ ਮੁੰਡਾ ਆਰਡਰ ਲੈ ਕੇ ਚੱਲਿਆ ਆਪਣਾ ਤੇ ਦੋ ਬੰਦੇ ਸਾਈਡ ਤੇ ਬੈਠੇ ਇੱਧਰ, ਇਹ ਉਹਨੂੰ ਵਿਦਾ ਕਰ ਰਹੇ ਨੇ। ਦੇਖੀ ਫੋਨਾਂ ਦਾ ਮਿੱਤਰੋ ਇਦਾਂ ਹੋ ਗਿਆ ਨਾ ਸਿਸਟਮ, ਫੋਨ ਦਾ ਖਹਿੜਾ ਛੱਡਦੇ। ਦੇਖ ਉਹ ਆਪਣੇ ਫੋਨ ਤੇ ਲੱਗਿਆ ਹੋਇਆ। ਇਹ ਆਪਣੇ ਤਿੰਨ ਮੁੰਡੇ 'ਚ ਕੰਮ ਕਰਨ ਵਾਸਤੇ ਆਇਆ, ਮੈਂ ਡਿਲੀਵਰੀ ਮੈਨ ਆਪਣੇ।
Comodo sto coso,
ਮੇਰੇ ਕੋ ਬੇਤੀ occhiali prova. ਐਨਕਾਂ ਦਿੱਤੀ ਹੈ ਮੇਰੇ ਨੂੰ ਆਪਾਂ ਨੇ ਮਿੱਤਰੋ, ਗਿਫਟ ਕੀਤੀ ਐਨਕਾਂ।
Poi hanno sicuro che arrivato a testa.
ਦੇਖਿਓ ਮੁੰਡੇ ਟੌਰ ਆ, ਤੇਰਾ ਭਲਾ ਹੋ ਜੇ। Very good, bene bene, so belli per te. Sì sì sì, ਨਾ ਸੋਹਣੀ ਲੱਗਦੀ ਮੈਂ ਕਿਹਾ।
ਨਾ ਸੋਹਣੀ ਲੱਗਦੀ, ਵਧੀਆ ਲੱਗਦੀ।
ਆ ਗਏ ਹਨ ਆਰਡਰ appena possibile, subito subito subito। ਹੁਣ ਮੇਰੇ ਤੋਂ ਟਾਈਮ 10:30 ਹੋ ਗਿਆ ਤੇ ਕੰਮ ਆਪਣਾ ਖਤਮ ਹੋ ਗਿਆ।
Non c'era,
ਮੇਰੇ ਕੋ ਤੇ ਖਾਣ ਵਾਸਤੇ ਬਣਾਇਆ ਪੀਜ਼ਾ, ਦੇਖੋ ਇਧਰ ਪੀਜ਼ਾ ਬਣਾਇਆ ਦਨੀਏਲੇ ਨੇ।
volevo la porta
ਆਈ ਪਾਉ ਤੇ ਕੈਸ਼ ਮੈਂ dai, poco poco metti. Dai, Mirko oggi mangia Mirko.
Yeah, <laughs> mamma mia, basta, basta, basta.
Metti anche maionese.
Maionese, maionese, maionese.
Anche piccante tutto quanto metti.
No, no, ma che piccante tutto quanto. No, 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 piccante yogurt. Oh.
No, no, questa è maionese.
Yogurt no. Yogurt allora è più buono.
Sì, yogurt poi buono.
Yogurt, sì, vai, yogurt, butta sopra.
Dai. Questa pizza ha fatto proprio spettacolo.
Sei picchetto, veramente.
Un po' di questo, dai, basta, basta.
È piccante quello.
Sarà come passato.
No, tagliava, mi sa che mi devo pigliare una boccetta di Sprite.
Dai. ਹੁਣ ਮਿੱਤਰੋ ਟਾਈਮ 10:45 ਹੋ ਗਏ ਆ ਤੇ ਆਪਣਾ ਕੰਮ ਕਾਰ ਮੁੱਕੇ ਚੱਲੀਏ ਘਰ ਨੂੰ।
ਹਾਂਜੀ।
ਲਓ ਵੀ ਘਰ ਨੂੰ ਜਾਣਾ ਮੇਰੇ ਤੋਂ ਸਮਾਂ ਹੋ ਗਿਆ ਤੇ ਖਾਣ ਵਾਸਤੇ ਆਪਾਂ ਨੇ ਬਣਾਇਆ ਸੀਗਾ ਪੀਜ਼ਾ ਤੇ ਪੀਜ਼ਾ ਆਪਾਂ ਨੇ ਆਪਣਾ ਖਾ ਲਿਆ। ਤੇ ਮੈਂ ਤੁਹਾਨੂੰ ਦਿਖਾਉਣਾ ਲੱਡੂ, ਇਹ ਦੇਖੋ ਲੱਡੂ ਨੇ। ਸਾਡੇ ਨਾਲ ਅਸੀਂ ਗਏ ਵੇ ਸੀਗੇ ਆਪਣੇ ਟਾਇਰ ਲੈਣ ਵਾਸਤੇ, ਤੇ ਪਿੱਛੋਂ ਇੱਕ ਆਪਣਾ ਬਾਈ ਆਇਆ ਸੀਗਾ ਤੇ ਉਹਨਾਂ ਨੇ ਸ਼ਾਪ ਲੱਤੀ ਆ ਨਵੀਂ ਆਪਣੀ ਰੋਮ ਦੇ ਵਿੱਚ, ਫੁੱਲਾਂ ਦੀ ਦੁਕਾਨ ਲੱਤੀ ਬਾਈ ਨੇ। ਤੇ ਸਾਡੇ ਵੱਲੋਂ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਐਦਾਂ ਹੀ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼ੇ ਸਾਰੇ ਭੈਣ ਭਰਾ ਜਿਹੜੇ ਆਪਣੇ ਕਾਰੋਬਾਰ ਕਰਦੇ ਆ। ਤੇ ਆਪਾਂ ਨੂੰ ਘਰ ਚੱਲਦੇ ਆ, Vlog ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।